ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੂਨਮ ਪੰਡਤ, ਪੂਨਮ ਪੰਡਤ ਦਾ ਨਾਮ ਤੁਸੀਂ ਅਕਸਰ ਸੁਣਿਆ ਹੋਣਾ ਸਾਰਿਆਂ ਨੇ। ਕਿਸਾਨਾਂ ਦੀ ਇੱਕ ਧੀ ਆ ਜਿਹੜੀ, ਔਰ ਕਿਸਾਨੀ ਮੋਰਚਿਆਂ ਦੇ ਉੱਤੇ ਅਕਸਰ ਤੁਸੀਂ ਪੂਨਮ ਪੰਡਤ ਨੂੰ ਦੇਖਿਆ ਹੋਣਾ। ਔਰ ਅੱਜ ਜਿਹੜੀ ਖਬਰ ਆਈ ਹੈ ਕਿ ਪੂਨਮ ਪੰਡਤ ਦੇ ਦਰਅਸਲ ਪੈਂਟ ਜਿਹੜੀਆਂ ਕਿ ਪੁਲਿਸ ਦੇ ਦੁਆਰਾ ਬਹੁਤ ਸਾਰਾ, ਯਾਨੀ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ ਜਿਹੜਾ ਕਿ ਬਹੁਤ ਜ਼ਿਆਦਾ ਸ਼ਰਮਸ਼ਾਰ ਕਰ ਦੇਣ ਵਾਲਾ ਪੂਰੀ ਪ੍ਰਸ਼ਾਸਨ ਨੂੰ, ਪੂਰੀ ਪੁਲਿਸ ਨੂੰ। ਮੈਂ ਕਹੂੰਗਾ ਕਿ ਜਿਹੜੀ ਦਿੱਲੀ ਦੀ ਪੁਲਿਸ ਆ ਜਾਂ ਹਰਿਆਣੇ ਦੀ ਪੁਲਿਸ ਆ, ਇਹਨਾਂ ਦਾ ਉਹਦੇ ਵਿੱਚ ਵੱਡਾ ਯੋਗਦਾਨ ਸੀ ਸਿਵਾਏ ਪੰਜਾਬ ਪੁਲਿਸ ਦੇ। ਪ੍ਰਸ਼ਾਸਨ ਪੂਨਮ ਪੰਡਤ ਦੀ ਯਾਨੀ ਕੱਪੜੇ ਲਾਹੁਣ ਦੀ ਕੋਸ਼ਿਸ਼ ਕਰ ਰਿਹਾ। ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਔਰ ਉਹਦੇ ਵਿੱਚ ਬੇਹੱਦ ਜ਼ਿਆਦਾ ਸ਼ਰਮਸ਼ਾਰ ਕਰ ਦੇਣ ਵਾਲੀ ਗੱਲ ਹੈ। ਤੇ ਹੁਣ ਸਰਕਾਰ ਨੂੰ ਵੀ ਚਾਹੀਦਾ, ਕੇਂਦਰ ਸਰਕਾਰ ਨੂੰ ਵੀ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ, ਜਿੱਥੇ ਕਿ ਸਾਡੇ ਕਿਸਾਨਾਂ ਦੇ ਧਰਨੇ ਲੱਗਦੇ ਨੇ ਜਾਂ ਫਿਰ ਵੱਡੇ ਪ੍ਰਦਰਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ ਪੂਨਮ ਪੰਡਤ ਬੇਹੱਦ ਜ਼ਿਆਦਾ ਯਾਨੀ ਚਰਚਿਤ ਚਿਹਰਾ, ਇੱਕ ਜਿਵੇਂ ਕਹਿ ਸਕਦੇ ਕਿਸਾਨਾਂ ਦੀ ਧੀ ਹੈ, ਉਹ ਹੱਕਾਂ ਦੀ ਗੱਲ ਕਰਦੀ ਹੈ ਤੇ ਹੱਕਾਂ ਲਈ ਬੋਲਦੀ ਹੈ। ਔਰ ਜਿਹੜੀ ਇਹ ਤੁਹਾਨੂੰ ਮੈਂ ਵੀਡੀਓ ਦਿਖਾਉਣ ਜਾ ਰਿਹਾ, ਦਰਅਸਲ ਇਹ ਦਿਖਾਉਣੀ ਪਊਗੀ ਕਿਉਂਕਿ ਸਬੂਤਾਂ ਦੇ ਆਧਾਰ ਤੇ ਸਾਡੀ ਦੁਨੀਆ ਜਿਹੜੀ ਉਹ ਨਹੀਂ ਮੰਨਦੀ ਵੀ ਗੱਲ ਹੈ ਕੀ ਹੈ। ਤਾਂ ਹੁਣ ਪੂਨਮ ਪੰਡਤ ਦੇ ਮੂੰਹੋਂ ਔਰ ਤੁਹਾਨੂੰ ਉਹ ਪੂਰੀ ਝੜਪ ਦਾ ਯਾਨੀ ਕਿ ਮਾਮਲਾ ਪੂਰਾ ਵੀਡੀਓ ਦਿਖਾਊਂਗਾ ਤਾਂ ਕਿ ਤੁਹਾਨੂੰ ਯਕੀਨ ਹੋ ਜਾਏ ਸਾਡੀ ਜਿਹੜੀ ਗਵਰਨਮੈਂਟ ਪੰਜਾਬ ਦੇ ਵਿੱਚ ਹੈ ਔਰ ਜਿਹੜੀ ਕੇਂਦਰ ਦੇ ਵਿੱਚ ਹੈ, ਕਿਵੇਂ ਸਾਡੇ ਲੋਕਾਂ ਦੀਆਂ ਧੀਆਂ ਤੇ ਤਸ਼ੱਦਦ ਹੁੰਦਾ, ਇਹ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ। ਦੇਖੋ।
उत्तर प्रदेश की जनता की आवाज रख रहे हैं तो इसमें क्या बुराई है? शांतिपूर्वक रख रहे हैं ना।
यहाँ पर आप देखिए, पूनम पंडित यहाँ पे बैठ चुकी हैं और ये पूनम पंडित को क्या कहना
ਆ ਦੇਖੋ ਹੁਣ।
बस ये कहूंगी, देखो आप क्या हो रहा है देश में, देखो प्रदेश में क्या हो रहा है, आप देखो ना क्या हो रहा है।
तो पूनम पंडित है और एक कांग्रेस की नेता है और ये पहले विधानसभा का चुनाव भी लड़ चुकी हैं।
कपड़े उतारेंगे हैं? आप बोलिए ना प्यार से, आप बोलिए ना प्यार से, आप कपड़े उतारेंगे क्या? ये बताइए। हमारी महिला कांस्टेबल है एक मोटी सी है, मैंने वीडियो बनवाया, उन्होंने पैंट उतारने की कोशिश की इतनी भीड़ में, इतने हज्जुम में, और इनके इनके जूता मारा एक कांस्टेबल।
हाँ, महिलाओं का
जूते मारे।
इन्होंने ये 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 देखिए, इन्होंने वहां से बचाया, इन्होंने निकाला है, ठीक है।
मारे उन्होंने। गलत बात है ना, महिलाओं को इस तरह से ले जाना चाहिए।
और महिला कांस्टेबल ये कर रही है तो आप समझ लीजिए देश में क्या होगा।
और ये मैम बहुत अच्छी है, इनको देखिए आप, ये बहुत अच्छी है, बहुत सपोर्ट कर रही है, नहीं रख रही है कि कैसे फट रहे हैं, कैसे महिलाओं को दस आदमियों के बीच में ये कपड़े तक उतार दे रही है लोग।
कपड़े उतार रही है।
हाँ निश्चित, पैर पकड़ के आप खींच रहे हो, सब सूट एकदम ऊपर चला जा रहा है तो कपड़े उतर ही रहे हैं ना। और क्या हो रहा है अभी समाज में?
देखिए
तो भैया ये तो गलत तरीका है ना, ये कोई अच्छा तरीका नहीं है।
तो ये टारगेट किया जा रहा है, स्पेशली टारगेट।
हाँ, स्पेशली टारगेट किया जा रहा है।
आप लोग जब धरना प्रदर्शन अभी किए हैं तो क्या आप लोग स्पेशली
ਦੇਖੋ, ਇੱਕ ਧਰਨਾ ਪ੍ਰਦਰਸ਼ਨ ਕਰ ਰਹੀ ਸੀ ਪੂਨਮ ਪੰਡਤ, ਇੱਕ ਉਹਦੀ ਨਾਲ ਇੱਕ ਹੋਰ ਸਹੇਲੀ ਹੈ ਔਰ ਉਹ ਕਹਿ ਰਹੀ ਹੈ ਤੁਹਾਡੇ ਸਾਹਮਣੇ ਕਿ ਸਾਡੇ ਕੱਪੜੇ ਤੱਕ ਫੜ ਕੇ ਖਿੱਚੇ ਗਏ ਨੇ, ਉਤਾਰ ਦੇਣੇ ਸੀ, ਇਹ ਪੁਲਿਸ ਨੇ ਧੱਕਾ ਕੀਤਾ, ਤੁਹਾਡੇ ਸਾਹਮਣੇ ਆ। ਤਾਂ ਹੁਣ ਜੇਕਰ ਇੱਥੇ ਕੋਈ ਮੰਤਰੀ ਦੀ ਧੀ ਹੁੰਦੀ ਜਾਂ ਕਿਸੇ ਪ੍ਰਧਾਨ ਮੰਤਰੀ ਦੀ ਹੁੰਦੀ ਜਾਂ ਮੁੱਖ ਮੰਤਰੀ ਦੀ ਹੁੰਦੀ ਤੇ ਉਹਨਾਂ ਨੂੰ ਦਰਦ ਨਹੀਂ ਹੁੰਦਾ? ਬਹੁਤ ਸਾਰਾ ਹੁੰਦਾ। ਮੈਂ ਕਹਿਣਾ ਕਿ ਸਾਡੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਭਰ ਦੇ ਵਿੱਚ ਲੋਕਡਾਊਨ ਤੱਕ ਦਾ ਮਾਹੌਲ ਬਣਾ ਦੇਣਾ ਸੀ ਜੇ ਇਹਨਾਂ ਦੀ ਧੀ ਹੁੰਦੀ ਜਾਂ ਇਹਨਾਂ ਦੀ ਕੋਈ ਬੇਟੀ ਹੁੰਦੀ। ਤਾਂ ਹੁਣ ਤੁਸੀਂ ਸਮਝੋ ਪੰਜਾਬ ਵਾਲਿਓ ਤੇ ਪੂਰੇ, ਮੈਂ ਕਹਿਣਾ ਵੀ ਸਾਰੀਆਂ ਸਟੇਟਾਂ ਨੂੰ, ਪੂਰੇ ਦੇਸ਼ ਨੂੰ ਕਹਿਣਾ ਮੈਂ ਕਿ ਸਮਝਣਾ ਚਾਹੀਦਾ, ਜਿਨ੍ਹਾਂ ਸਰਕਾਰਾਂ ਨੂੰ ਤੁਸੀਂ ਚੁਣ ਕੇ ਉੱਤੇ ਬਿਠਾਉਨੇ ਆਪਦੇ, ਉਹ ਪ੍ਰਸ਼ਾਸਨ ਤੇ ਇੰਨਾ ਕੁ ਵੀ ਯਾਨੀ ਐਕਸ਼ਨ ਨਹੀਂ ਲੈਂਦੀਆਂ। ਤਾਂ ਹੁਣ ਦੋਸ਼ੀ ਕੌਣ ਹੈ? ਮੈਂ ਕਹੂੰ ਇੱਥੇ ਪ੍ਰਸ਼ਾਸਨ ਨਹੀਂ ਕੱਲਾ, ਨਾਲ ਨਾਲ ਦੋਸ਼ੀ ਸਰਕਾਰ ਹੈ ਜਿਹੜੀ ਵੱਡੇ ਪੱਧਰ ਤੇ ਯਾਨੀ ਸ਼ੋਸ਼ਣ ਕਰਾਉਂਦੀ ਹੈ ਲੋਕਾਂ ਦਾ। ਇੱਕ ਆਪਣੇ ਪ੍ਰਸ਼ਾਸਨ ਦੇ ਦੁਆਰਾ ਬਹੁਤ ਵੱਡੀ ਘਟਨਾ ਹੋ ਜਾਣੀ ਸੀ ਕਿ ਜੇਕਰ ਪੂਨਮ ਪੰਡਤ ਦੇ ਉੱਥੇ ਯਾਨੀ ਲੀੜੇ ਉਤਰ ਜਾਂਦੇ ਜਾਂ ਫਿਰ ਉਹਦੀ ਨਾਲ ਜਿਹੜੀ ਸਹੇਲੀ ਹੈ ਉਹਦੇ ਉਤਰ ਜਾਂਦੇ, ਤਾਂ ਫਿਰ ਉਹਨਾਂ ਦੀ ਇੱਜ਼ਤ ਆ ਜਿਹੜੀ ਉਹ ਨਿਲਾਮ ਨਾ ਹੋ ਜਾਂਦੀ। ਪੂਰੇ ਪੰਜਾਬ ਭਰ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਇਹ ਬਦਨਾਮੀ ਹੁੰਦੀ। ਇਹ ਕੋਈ ਆਮ ਖਾਸ ਕੁੜੀ ਨਹੀਂ ਸੀ, ਵੈਸੇ ਹੋਵੇ ਤਾਂ ਚਲੋ ਕੋਈ ਵੀ, ਪਰ ਇਹ ਬੇਹੱਦ ਜ਼ਿਆਦੇ ਕਿਸਾਨਾਂ ਦੀ ਸਪੋਰਟਾਂ ਦੇ ਵਿੱਚ ਔਰ ਹੋਰ ਬਹੁਤ ਸਾਰੇ ਵਰਗ ਦੇ ਲੋਕਾਂ ਦੀ ਸਪੋਰਟ ਵਿੱਚ ਅਕਸਰ ਬੋਲਦੀ ਰਹਿੰਦੀ ਹੈ, ਤੁਸੀਂ ਵੀ ਸੁਣਿਆ। ਤਾਂ ਹੁਣ ਤੁਸੀਂ ਇਹ ਦੇਖੋ ਕਿ ਇਸ ਕਦਰ ਸਾਡੇ ਦੇਸ਼ ਦੇ ਵਿੱਚ ਮਾਵਾਂ ਭੈਣਾਂ ਦੀ, ਧੀਆਂ ਭੈਣਾਂ ਦੀ ਇੱਜ਼ਤ ਦੇ ਨਾਲ ਕਿਸ ਤਰ੍ਹਾਂ ਕਿਸ ਕਦਰ ਖਿਲਵਾੜ ਹੁੰਦਾ, ਇਹ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਵੀ ਚੁੱਕੇ ਹੋ। ਤਾਂ ਹੁਣ ਤੁਸੀਂ ਦੱਸੋ, ਜਿਹੜੇ ਕਹਿੰਦੇ ਆ ਕਿ ਅਸੀਂ ਫਲਾਨੇ ਲੀਡਰ ਦੇ ਭਗਤ, ਅਸੀਂ ਭਗਵੰਤ ਮਾਨ ਦੇ ਭਮੱਕੜ ਆ ਤੇ ਜਾਂ ਫਿਰ ਅਸੀਂ ਮੋਦੀ ਦੇ ਭਗਤ ਆ, ਤਾਂ ਉਹਨਾਂ ਨੂੰ ਹੁਣ ਪੁੱਛਣ ਵਾਲਾ ਹੋਵੇ ਕਿ ਇਹ ਤੁਹਾਡਾ ਪ੍ਰਸ਼ਾਸਨ ਨਹੀਂ, ਤੁਹਾਡੀ ਡਿਊਟੀ ਨਹੀਂ ਬਣਦੀ ਇਹਨਾਂ ਨੂੰ ਪੁੱਛਣ ਦੀ ਕਿ ਤੁਸੀਂ ਇੰਨਾ ਸ਼ਰੇਆਮ ਧੱਕਾ ਕਿਉਂ ਕਰਦੇ ਹੋ ਬਈ? ਕੱਲ ਨੂੰ ਤੁਹਾਡੀ ਧੀ ਭੈਣ ਦੇ ਨਾਲ ਜੇ ਕੋਈ ਚਾਰ ਲੰਗਾੜੇ ਚੰਬੜਨਗੇ ਤਾਂ ਫੇਰ ਤੁਸੀਂ ਕਿੱਡੇ ਵੱਡੇ ਐਕਸ਼ਨ ਲਾਓਗੇ? ਤਾਂ ਇਸ ਵੀਡੀਓ ਨੂੰ ਮੇਰੀ ਅਪੀਲ ਆ ਤੁਹਾਨੂੰ, ਜਿੰਨੇ ਤੁਸੀਂ ਦੇਸ਼ ਭਰ ਦੇ ਵਿੱਚ ਦੇਖਦੇ ਹੋ ਜਾਂ ਬਾਹਰਲੇ ਮੁਲਕਾਂ ਤੱਕ, ਇਹ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਕਿ ਜਿਹੜੀਆਂ ਇਹ ਸਰਕਾਰਾਂ ਦਾ ਇੱਕ ਗੰਦੀਆਂ ਨੀਤੀਆਂ ਨੇ, ਨਾ ਪ੍ਰਸ਼ਾਸਨ ਤੇ ਰੋਕ ਆ, ਨਾ ਆਪਣੇ ਆਪ ਤੇ ਕੰਟਰੋਲ ਆ, ਤਾਂ ਮੈਂ ਕਹਿੰਦਾ ਵੀ ਸਾਡੇ ਦੁਨੀਆ ਭਰ ਦੇ ਲੋਕਾਂ ਦਾ ਬੇੜਾ ਗਰਕ ਹੋ ਚੁੱਕਿਆ ਇਹਨਾਂ ਸਰਕਾਰਾਂ ਦੇ ਦੁਆਰਾ। ਕੋਈ ਚੰਗੀ ਲਹਿਰ ਚੱਲੇ, ਜਿਵੇਂ ਕਿ ਪੰਜਾਬ ਦੇ ਵਿੱਚ ਤਾਂ ਮੈਂ ਕਹੂੰਗਾ ਕਿ ਖਾਲਸਾ ਰਾਜ ਹੀ ਆਵੇ, ਦੇਸ਼ ਭਰ ਦੇ ਵਿੱਚ ਕੋਈ ਇਹੋ ਜਿਹੀ ਲੀਡਰਸ਼ਿਪ ਆਵੇ ਕਿ ਜਿਹੜੀ ਪੂਰੀ ਦੁਨੀਆ ਤੇ ਮਿਸਾਲ ਬਣ ਜੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਆਲ ਤੇ ਕਰ ਦੇਣਾ ਜੀ। ਧੰਨਵਾਦ।